ਕਈ ਘਟਨਾਵਾਂ ਆਪਣੇ ਸਮਾਜ 'ਚ ਐਦਾਂ ਦੀਆਂ ਘਟ ਜਾਂਦੀਆਂ ਜਿਸ ਉੱਪਰ ਵਿਸ਼ਵਾਸ ਕਰਨਾ ਮੁਸ਼ਕਲ ਹੋ ਜਾਂਦਾ ਹੈ, ਪਰ ਅਫਸੋਸ ਉਹ ਸੱਚੀਆਂ ਹੁੰਦੀਆਂ ਨੇ। ਐਦਾਂ ਹੀ 20 ਜਨਵਰੀ 2024 ਨੂੰ Rajasthan ਦੇ ਜ਼ਿਲ੍ਹਾ ਉਦੈਪੁਰ ਦੀ ਪੁਲਿਸ ਨੂੰ ਫੋਨ ਆਉਂਦਾ ਹੈ ਕਿ ਥਾਣਾ ਪ੍ਰਤਾਪ ਨਗਰ ਦੇ ਅਧੀਨ ਪੈਂਦੀ ਮੋਹਨ ਲਾਲ ਸੁਖਾੜੀਆ ਯੂਨੀਵਰਸਿਟੀ ਦੇ ਕੋਲ ਸਵਰਨ ਜਯੰਤੀ ਦਵਾਰ ਹੈ, ਉੱਥੇ ਇੱਕ ਬੰਦਾ ਖੜ੍ਹਾ ਹੈ ਤੇ ਉਸ ਕੋਲ ਅਵੈਧ ਹਥਿਆਰ ਹੈ। ਇਹ ਸੁਣ ਕੇ ਪੁਲਿਸ ਹਰਕਤ ਵਿੱਚ ਆ ਜਾਂਦੀ ਹੈ ਤੇ ਉੱਥੇ ਪਹੁੰਚ ਜਾਂਦੀ ਹੈ ਤੇ ਫਿਰ ਉਹ ਬੰਦੇ ਦੀ ਤਲਾਸ਼ੀ ਲੈਤੀ ਜਾਂਦੀ ਹੈ ਤਾਂ ਉਸ ਕੋਲੋਂ ਇੱਕ ਪਿਸਟਲ ਬਰਾਮਦ ਹੁੰਦਾ ਹੈ। ਉਸ ਬੰਦੇ ਨੂੰ ਥਾਣੇ ਲਿਆਂਦਾ ਜਾਂਦਾ ਹੈ, ਪੁੱਛਗਿੱਛ ਸ਼ੁਰੂ ਹੁੰਦੀ ਹੈ। ਉਸ ਤੋਂ ਪੁੱਛਿਆ ਜਾਂਦਾ ਕਿ ਤੇਰਾ ਨਾਮ ਕੀ ਹੈ, ਤੂੰ ਕੀ ਕਰਦਾ ਤੇ ਇਹ ਪਿਸਟਲ ਤੇਰੇ ਕੋਲ ਕਿੱਥੋਂ ਆਇਆ? ਤਾਂ ਉਹ ਕਹਿੰਦਾ ਕਿ ਮੇਰਾ ਨਾਮ ਰਾਹੁਲ ਰਾਜ ਚਤੁਰਵੇਦੀ ਹੈ, ਮੈਂ ਹਨੂਮਾਨ ਮੰਦਰ ਦਾ ਪੁਜਾਰੀ ਹਾਂ ਤੇ ਇਹ ਪਿਸਟਲ ਮੈਨੂੰ ਕੋਈ ਦੇ ਗਿਆ ਸੀ, ਪਰ ਮੈਨੂੰ ਉਸ ਦਾ ਨਾਮ ਟਿਕਾਣਾ ਨਹੀਂ ਪਤਾ। ਤਾਂ ਪੁਲਿਸ ਇਹ ਪੁੱਛਗਿੱਛ ਕਰ ਹੀ ਰਹੀ ਹੁੰਦੀ ਹੈ ਤਾਂ ਉਹ ਬੰਦੇ ਦਾ ਫੇਰ ਫੋਨ ਆਉਂਦਾ ਹੈ ਕਿ ਪੁਜਾਰੀ ਜੀ ਤੋਂ ਇਹ ਪੁੱਛੋ ਕਿ ਇਹਨਾਂ ਦੀ girlfriend ਕਿੱਥੇ ਹੈ। ਪੁਲਿਸ ਜਦੋਂ ਇਹ ਸਵਾਲ ਪੁਜਾਰੀ ਨੂੰ ਕਰਦੀ ਹੈ ਤਾਂ ਉਸ ਦੇ ਹੋਸ਼ ਉੱਡ ਜਾਂਦੇ ਨੇ ਕਿ ਇਹ ਗੱਲ ਕਿਸੇ ਨੂੰ ਕਿਵੇਂ ਪਤਾ ਲੱਗ ਗਈ। ਜਦੋਂ ਪੁਜਾਰੀ ਇਸ ਗੱਲ ਤੋਂ ਪਰਦਾ ਚੱਕਦਾ ਹੈ, ਜਾਣੀ ਰਾਜ ਖੋਲ੍ਹਦਾ ਹੈ, ਤਾਂ ਆਸ-ਪਾਸ ਦੇ ਲੋਕ ਸੁਣ ਕੇ ਸੁੰਨ ਹੋ ਜਾਂਦੇ ਨੇ। ਸਾਰਾ Rajasthan ਹੈਰਾਨ ਸੀ ਕਿ ਇੱਕ ਪੁਜਾਰੀ ਐਡਾ ਵੱਡਾ ਕਾਂਡ ਕਿਵੇਂ ਕਰ ਸਕਦਾ ਹੈ। ਸੱਚੀ ਘਟਨਾ ਪੁਜਾਰੀ ਅਤੇ ਉਸ ਦੀ girlfriend ਦੀ, ਜੋ ਕਿ ਕਈ ਸਾਲ ਪਹਿਲਾਂ ਗਾਇਬ ਹੋ ਜਾਂਦੀ ਹੈ ਤੇ ਉਹ ਕਿਸ ਰੂਪ ਵਿੱਚ ਮਿਲਦੀ ਹੈ, ਇਹ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਸੱਚੀ ਘਟਨਾ Rajasthan ਦੇ ਜ਼ਿਲ੍ਹਾ ਉਦੈਪੁਰ ਦੀ। ਉਦੈਪੁਰ ਦਾ ਇੱਕ ਇਲਾਕਾ ਦਿੱਲੀ ਗੇਟ, ਉਸ ਕੋਲ ਇੱਕ ਹਨੂਮਾਨ ਮੰਦਿਰ ਹੈ। ਗੱਲ ਹੈ 29 ਮਈ 2019 ਦੀ। ਉਸ ਮੰਦਿਰ ਦੇ ਵਿੱਚੋਂ ਪੁਜਾਰੀ ਬਾਹਰ ਆਉਂਦਾ ਹੈ ਤਾਂ ਉਹ ਦੇਖਦਾ ਹੈ ਕਿ ਬਾਹਰ ਇੱਕ ਔਰਤ ਤੇ ਉਸ ਦੇ ਦੋ ਬੱਚੇ ਖੜੇ ਸਨ। ਔਰਤ ਰੋ ਰਹੀ ਸੀ। ਪੁਜਾਰੀ ਨੇ ਉਸ ਤੋਂ ਰੋਣ ਦਾ ਕਾਰਨ ਪੁੱਛਿਆ ਤਾਂ ਔਰਤ ਨੇ ਦੱਸਿਆ ਕਿ ਮੈਂ ਤੇ ਮੇਰੇ ਬੱਚੇ 2 ਦਿਨਾਂ ਤੋਂ ਭੁੱਖੇ ਆ, ਮੇਰੇ ਪਤੀ ਨੇ ਸਾਨੂੰ ਘਰੋਂ ਕੱਢ ਦਿੱਤਾ। ਉਹ ਉਹਨਾਂ ਨੂੰ ਖਾਣਾ ਖਵਾਉਂਦਾ ਹੈ। ਬੱਚੇ ਇਸ ਤਰ੍ਹਾਂ ਖਾਣਾ ਖਾ ਰਹੇ ਸੀ ਜਿਵੇਂ ਉਹ ਕਈ ਜਨਮਾਂ ਤੋਂ ਭੁੱਖੇ ਹੁੰਦੇ ਨੇ। ਖਾਣਾ ਖਵਾਉਣ ਤੋਂ ਬਾਅਦ ਫਿਰ ਉਹ ਪੁੱਛਦਾ ਹੈ ਕਿ ਤੇਰਾ ਨਾਂ ਕੀ ਹੈ, ਤੂੰ ਕਿੱਥੋਂ ਦੀ ਰਹਿਣ ਵਾਲੀ ਆ?
ਉਹ ਔਰਤ ਦੱਸਦੀ ਹੈ ਕਿ ਮੇਰਾ ਨਾਂ ਭਾਨੂ ਪ੍ਰਿਆ ਹੈ, ਮੈਂ ਝੌਲ ਦੇ ਕੋਲ ਦਾਣਾ ਮੰਡੀ ਹੈ, ਉੱਥੋਂ ਦੀ ਰਹਿਣ ਵਾਲੀ ਹਾਂ। ਮੇਰਾ ਪਤੀ ਮੇਰੇ ਨਾਲ ਝਗੜਾ ਕਰਦਾ ਤੇ ਅਕਸਰ ਹੀ ਮੈਨੂੰ ਘਰੋਂ ਬਾਹਰ ਕੱਢ ਦਿੰਦਾ ਹੈ। ਮੈਂ ਹੁਣ ਕਿਸ ਕੋਲ ਜਾਵਾਂ, ਮੇਰਾ ਸਹਾਰਾ ਕੌਣ ਬਣੂ? ਤਾਂ ਉਹ ਪੁਜਾਰੀ ਉਸ ਨੂੰ ਉਦੇਪੁਰ ਤੋਂ 60 ਕਿਲੋਮੀਟਰ ਦੂਰ ਰਾਜਸਮੰਦ, ਜਿੱਥੇ ਪੁਜਾਰੀ ਦਾ ਕਿਰਾਏ ਉੱਤੇ ਘਰ ਲੈਤਾ ਹੁੰਦਾ ਹੈ, ਉੱਥੇ ਲੈ ਜਾਂਦਾ ਹੈ। ਉਹ ਔਰਤ ਉਸ ਕੋਲ ਰਾਤ ਕੱਟਦੀ ਹੈ ਤੇ ਸਵੇਰੇ ਉੱਥੋਂ ਚਲੀ ਜਾਂਦੀ ਹੈ। ਹੁਣ ਜਦੋਂ ਵੀ ਉਹ ਔਰਤ ਦਾ ਝਗੜਾ ਆਪਣੇ ਪਤੀ ਨਾਲ ਹੁੰਦਾ ਸੀ ਤਾਂ ਉਹ ਅਕਸਰ ਪੁਜਾਰੀ ਦੇ ਕੋਲ ਆਇਆ ਜਾਇਆ ਕਰਦੀ ਸੀ। ਇੱਕ ਵਾਰ ਪਤੀ ਨੇ ਉਸ ਨੂੰ ਕਿਹਾ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਂ ਤੈਨੂੰ ਤਲਾਕ ਦੇਣਾ ਚਾਹੁੰਦਾ। ਝਗੜਾ ਬਹੁਤ ਜ਼ਿਆਦਾ ਵੱਧ ਗਿਆ। ਪਤੀ ਨੇ ਬੱਚੇ ਆਪਣੇ ਕੋਲ ਰੱਖ ਲਿੱਤੇ ਤੇ ਉਸ ਨੂੰ ਤਲਾਕ ਦੇ ਦਿੱਤਾ, ਕਿਹਾ ਕਿ ਤੇਰਾ ਜਿੱਥੇ ਜੀ ਕਰਦਾ ਤੂੰ ਜਾ, ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਂ ਤੈਨੂੰ ਨਹੀਂ ਰੱਖਣਾ। ਉਸ ਤੋਂ ਬਾਅਦ ਉਸ ਦਾ ਪੁਜਾਰੀ ਦੇ ਕੋਲ ਆਉਣਾ ਜਾਣਾ ਵੱਧ ਗਿਆ। ਹੁਣ ਉਸ ਦਾ ਜਦੋਂ ਵੀ ਦਿਲ ਕਰਦਾ ਉਹ ਉਸ ਕੋਲ ਆਉਂਦੀ, ਉਸ ਕੋਲ ਰਾਤ ਕੱਟਦੀ। ਉਸ ਔਰਤ ਦੇ ਪੇਕਿਆਂ ਦਾ ਉਸ ਨਾਲ ਕੋਈ ਸੰਪਰਕ ਨਹੀਂ ਸੀ। ਭਾਨੂ ਪ੍ਰਿਆ ਦੀ ਭੈਣ ਦਾ ਫੋਨ ਉਸ ਨੂੰ ਕਦੇ ਕਦਾਈ ਆਉਂਦਾ, ਪਰ ਇੱਕ ਦਿਨ ਉਸ ਦਾ ਆਪਣੀ ਭੈਣ ਨਾਲ ਵੀ ਝਗੜਾ ਹੋ ਗਿਆ, ਕਿਉਂਕਿ ਉਹ ਉਸ ਨੂੰ ਸਮਝਾ ਰਹੀ ਸੀ ਕਿ ਤੂੰ ਐਦਾਂ ਨਾ ਕਰ, ਆਪਣਾ ਘਰ ਵਸਾ ਲੈ। ਪਰ ਭਾਨੂ ਪ੍ਰਿਆ ਨੇ ਉਸ ਦੀ ਗੱਲ ਨਾ ਮੰਨੀ, ਉਸ ਨੂੰ ਕਿਹਾ ਕਿ ਤੂੰ ਮੈਨੂੰ ਫੋਨ ਹੀ ਨਾ ਕਰਿਆ ਕਰ, ਮੇਰਾ ਤੇਰੇ ਨਾਲ ਅੱਜ ਤੋਂ ਬਾਅਦ ਕੋਈ ਰਿਸ਼ਤਾ ਨਹੀਂ। ਤੇ ਉਸ ਤੋਂ ਬਾਅਦ ਭਾਨੂ ਪ੍ਰਿਆ ਦੀ ਭੈਣ ਦਾ ਵੀ ਕਦੇ ਉਸ ਨੂੰ ਫੋਨ ਨਹੀਂ ਆਇਆ ਤੇ ਹੁਣ ਉਹ ਪੁਜਾਰੀ ਦੇ ਨਾਲ ਰਹਿਣ ਲੱਗੀ। ਜਿਵੇਂ ਕਹਿੰਦੇ ਨੇ ਕਿ ਦੂਰ ਦੇ ਢੋਲ ਸੁਹਾਵਣੇ ਹੁੰਦੇ ਨੇ, ਪਰ ਜਦੋਂ ਕੋਲੇ ਵੱਜਦਾ ਹੈ ਤਾਂ ਕੰਨ ਖਾ ਜਾਂਦਾ ਹੈ। ਉਸ ਦਾ ਹੁਣ ਪੁਜਾਰੀ ਦੇ ਨਾਲ ਵੀ ਝਗੜਾ ਰਹਿਣ ਲੱਗਾ। ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਜਾਂਦੀ, ਅਕਸਰ ਹੀ ਉਹਨਾਂ ਵਿੱਚ ਮਨ ਮੁਟਾਵ ਰਹਿਣ ਲੱਗੇ। 10 ਮਈ 2020 ਨੂੰ ਰਾਤ ਦੀ ਗੱਲ ਹੈ, ਭਾਨੂ ਪ੍ਰਿਆ ਤੇ ਰਾਹੁਲ ਰਾਜ ਚਤੁਰਵੇਦੀ ਦੇ ਵਿੱਚ ਝਗੜਾ ਹੋ ਗਿਆ ਤੇ ਭਾਨੂ ਪ੍ਰਿਆ ਨੇ ਉਸ ਦੇ ਥੱਪੜ ਮਾਰਿਆ। ਥੱਪੜ ਮਾਰਨ ਤੋਂ ਬਾਅਦ ਪੁਜਾਰੀ ਨੂੰ ਗੁੱਸਾ ਆ ਗਿਆ, ਉਸ ਨੇ ਉਸ ਦਾ ਗਲ ਫੜ ਲਿਆ। ਗਲ ਉਸ ਤੋਂ ਇੰਨਾ ਦੱਬਿਆ ਗਿਆ ਕਿ ਪੁਜਾਰੀ ਨੂੰ ਪਤਾ ਨਹੀਂ ਲੱਗਿਆ ਕਿ ਕਿਸ ਵੇਲੇ ਭਾਨੂ ਪ੍ਰਿਆ ਦੀ ਮੌਤ ਹੋ ਗਈ। ਹੁਣ ਪੁਜਾਰੀ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਮੇਰੇ ਕੋਲੋਂ ਇਹ ਗੁੱਸੇ ਦੇ ਵਿੱਚ ਕੀ ਹੋ ਗਿਆ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਹੁਣ ਮੈਂ ਕੀ ਕਰਾਂ, ਇਸ ਦੀ ਲਾਸ਼ ਨੂੰ ਕਿੱਥੇ ਰੱਖਾਂ, ਕਿੱਥੇ ਸੁੱਟ ਕੇ ਆਵਾਂ, ਕਿਉਂਕਿ ਉਹ ਸਮਾਂ ਲੋਕਡਾਊਨ ਦਾ ਸਮਾਂ ਸੀ, ਬਾਹਰ ਪੁਲਿਸ ਦਾ ਪਹਿਰਾ ਸੀ।
ਪੁਜਾਰੀ ਦੀ ਸਾਰੀ ਰਾਤ ਸੋਚਦੇ ਦੀ ਲੰਘ ਗਈ ਕਿ ਮੈਂ ਹੁਣ ਇਸ ਲਾਸ਼ ਦਾ ਕੀ ਕਰਾਂ। 12 ਮਈ 2020 ਆ ਜਾਂਦਾ, ਜਾਣੀ ਸਵੇਰ ਹੋ ਜਾਂਦੀ ਹੈ, ਤਾਂ ਉਹ ਪੁਜਾਰੀ ਉਸ ਦੀ ਲਾਸ਼ ਨੂੰ ਇੱਕ ਡਰਮ ਦੇ ਵਿੱਚ ਪਾ ਦਿੰਦਾ ਹੈ। ਲਾਸ਼ ਡਰਮ ਦੇ ਵਿੱਚ ਪਾ ਕੇ ਗੱਲ ਖਤਮ ਨਹੀਂ ਹੋਈ। ਪੁਜਾਰੀ ਨੂੰ ਪਤਾ ਸੀ ਕਿ ਇਹ ਲਾਸ਼ ਮੁਸ਼ਕ ਜਾਵੇਗੀ, ਚਾਰੇ ਪਾਸੇ ਇਸ ਦਾ ਮੁਸ਼ਕ ਫੈਲ ਜਾਏਗਾ, ਮੈਂ ਫੜਿਆ ਜਾਵਾਂਗਾ। ਪੁਜਾਰੀ 13 ਮਈ 2020 ਦੀ ਰਾਤ ਨੂੰ ਵੀ ਸੁੱਤਾ ਨਹੀਂ, ਤਾਂ ਉਸ ਦੇ ਦਿਮਾਗ ਦੇ ਵਿੱਚ ਇੱਕ ਆਈਡੀਆ ਆਇਆ। ਉਹ ਸੁਬਾਹ ਬਾਜ਼ਾਰ ਦੇ ਵਿੱਚ ਗਿਆ ਤੇ ਉੱਥੋਂ ਉਸ ਨੇ ਸੀਮੈਂਟ ਖਰੀਦਿਆ। ਸੀਮੈਂਟ ਖਰੀਦ ਕੇ ਘਰੇ ਲਿਆਂਦਾ, ਲਿਆ ਕੇ ਸੀਮੈਂਟ ਨੂੰ ਘੋਲਿਆ, ਘੋਲ ਕੇ ਉਸ ਡਰਮ ਦੇ ਵਿੱਚ ਪਾ ਦਿੱਤਾ ਤੇ ਡਰਮ ਨੂੰ ਬੰਦ ਕਰ ਦਿੱਤਾ। ਹੁਣ ਸਮਾਂ ਲੰਘਣ ਲੱਗਿਆ। ਪੁਜਾਰੀ ਨੂੰ ਲੱਗਿਆ ਕਿ ਇਸ ਗੱਲ ਦਾ ਹੁਣ ਕਿਸੇ ਨੂੰ ਕੋਈ ਪਤਾ ਨਹੀਂ ਲੱਗੇਗਾ, ਮੇਰੇ ਇਸ ਕਾਂਡ ਬਾਰੇ ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੋਵੇਗੀ। ਸਮਾਂ ਬੀਤਿਆ, ਤਕਰੀਬਨ 2 ਸਾਲ ਬੀਤ ਗਏ। ਇੰਜ ਲੱਗਦਾ ਸੀ ਜਿਵੇਂ ਪੁਜਾਰੀ ਕਤਲ ਕਰਕੇ ਭੁੱਲ ਹੀ ਗਿਆ ਹੋਵੇ। ਜੂਨ 2022 ਆ ਜਾਂਦਾ ਹੈ ਤੇ ਪੁਜਾਰੀ ਦੇ ਕਮਰੇ ਦੇ ਵਿੱਚੋਂ ਮੁਸ਼ਕ ਆਉਣ ਲੱਗਦਾ ਹੈ। ਪੁਜਾਰੀ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਹੁਣ ਕੀ ਹੋਵੇਗਾ। ਤਾਂ ਪੁਜਾਰੀ ਦਾ ਮਕਾਨ ਮਾਲਕ ਪੁਜਾਰੀ ਨੂੰ ਕਹਿੰਦਾ ਹੈ ਕਿ ਤੁਹਾਡੇ ਕਮਰੇ ਦੇ ਵਿੱਚੋਂ ਮੁਸ਼ਕ ਆ ਰਿਹਾ ਹੈ। ਪਹਿਲਾਂ ਤਾਂ ਉਹ ਪੁਜਾਰੀ ਨਾਟਕ ਕਰਦਾ ਹੈ ਕਿ ਹਾਂ, ਮੁਸ਼ਕ ਤਾਂ ਆ ਰਿਹਾ, ਦੇਖਦੇ ਹਾਂ ਕਿੱਥੋਂ ਆ ਰਿਹਾ ਹੈ। ਮੁਸ਼ਕ ਇਸ ਕਰਕੇ ਆਉਣ ਲੱਗ ਗਿਆ ਸੀ ਕਿਉਂਕਿ ਉਹ ਡਰਮ ਹੁਣ ਗਲਣਾ ਸ਼ੁਰੂ ਹੋ ਗਿਆ ਸੀ, ਉਸ ਦੇ ਵਿੱਚੋਂ ਲਾਸ਼ ਦਾ ਰਿਸਾਵ ਬਾਹਰ ਆਉਣ ਲੱਗ ਗਿਆ ਸੀ। ਜਦੋਂ ਪੁਜਾਰੀ ਨੂੰ ਲੱਗਦਾ ਹੈ ਕਿ ਹੁਣ ਬਚਣ ਦਾ ਕੋਈ ਰਾਹ ਨਹੀਂ, ਹੁਣ ਤਾਂ ਮਕਾਨ ਮਾਲਕ ਨੂੰ ਦੱਸਣਾ ਹੀ ਪਵੇਗਾ, ਤਾਂ ਫਿਰ ਉਹ ਮਕਾਨ ਮਾਲਕ ਨੂੰ ਦੱਸਦਾ ਹੈ ਕਿ ਐਦਾਂ ਐਦਾਂ ਕਰਕੇ ਮੇਰੇ ਕੋਲੋਂ ਭਾਨੂ ਪ੍ਰਿਆ ਦਾ ਗਲ ਘੁੱਟ ਕੇ ਉਸ ਦੀ ਮੌਤ ਹੋ ਗਈ ਸੀ ਤੇ ਮੈਂ ਉਸ ਦੀ ਲਾਸ਼ ਇਸ ਡਰਮ ਦੇ ਵਿੱਚ ਰੱਖ ਦਿੱਤੀ, ਉੱਪਰ ਸੀਮੈਂਟ ਪਾ ਦਿੱਤਾ ਤੇ ਮੈਨੂੰ ਤਾਂ ਇਹ ਸੀ ਕਿ ਕਿਸੇ ਨੂੰ ਪਤਾ ਨਹੀਂ ਲੱਗੇਗਾ, ਪਰ ਉਹ ਮੁਸ਼ਕ ਇਸ ਡਰਮ ਦੇ ਵਿੱਚੋਂ ਆ ਰਿਹਾ। ਮਕਾਨ ਮਾਲਕ ਦਾ ਨਾਂ ਸੀ ਸਤਿਨਾਰਾਇਣ। ਉਹ ਉਸ ਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਇਸ ਕਤਲ ਹੋਏ ਨੂੰ ਬਹੁਤ ਸਮਾਂ ਹੋ ਗਿਆ, ਤੂੰ ਘਬਰਾ ਨਾ, ਆਪਾਂ ਇਸ ਦਾ ਹੱਲ ਕਰਾਂਗੇ।
ਉਹ ਤੇ ਪੁਜਾਰੀ ਦੋਨੋਂ ਮਿਲ ਕੇ ਡਰੰਮ ਨੂੰ ਅੱਗ ਲਗਾ ਦਿੰਦੇ ਆ। ਅੱਗ ਲਗਾਉਣ ਤੋਂ ਬਾਅਦ ਜੋ ਸੀਮਿੰਟ ਹੁੰਦਾ ਹੈ ਉਸ ਦਾ ਚੂਰਾ ਬਣਾ ਲੈਂਦੇ ਆ। ਚੂਰਾ ਬਣਾ ਕੇ ਉਸ ਚੂਰੇ ਨੂੰ ਨਾਲ ਹੀ ਇੱਕ ਨਦੀ ਦੇ ਵਿੱਚ ਸੁੱਟ ਆਉਂਦੇ ਨੇ। ਹੁਣ ਪੁਜਾਰੀ ਬਿਲਕੁਲ ਬੇਫਿਕਰ ਹੋ ਗਿਆ ਸੀ ਕਿ ਹੁਣ ਇਸ ਕਤਲ ਬਾਰੇ ਸਾਰੀ ਜ਼ਿੰਦਗੀ ਕਿਸੇ ਨੂੰ ਕੋਈ ਪਤਾ ਨਹੀਂ ਲੱਗੇਗਾ। ਪਰ ਕਹਿੰਦੇ ਨੇ ਕਿ ਜੁਰਮ ਕਦੇ ਲੁਕਦਾ ਨਹੀਂ, ਇਹ ਇੱਕ ਨਾ ਇੱਕ ਦਿਨ ਸਾਹਮਣੇ ਆਉਂਦਾ ਹੀ ਆਉਂਦਾ ਹੈ। ਜੁਰਮ ਕਰਨ ਵਾਲਾ ਜਿੰਨਾ ਮਰਜ਼ੀ ਸ਼ਾਤਰ ਹੋਵੇ, ਫੇਰ ਵੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਉਹ ਫੜਿਆ ਹੀ ਜਾਂਦਾ ਹੈ। ਤੇ ਪੁਜਾਰੀ ਵੀ ਗੇਟ ਦੇ ਉੱਤੇ ਖੜਾ ਹੁੰਦਾ ਹੈ ਤੇ ਕੋਈ ਪੁਲਿਸ ਨੂੰ ਖਬਰ ਕਰ ਦਿੰਦਾ ਹੈ ਕਿ ਇਸ ਕੋਲ ਅਵੈਧ ਹਥਿਆਰ ਹੈ। ਜਦੋਂ ਪੁਲਿਸ ਇਸ ਦੀ ਤਲਾਸ਼ੀ ਲੈਂਦੀ ਹੈ ਤਾਂ ਇਸ ਕੋਲੋਂ ਪਿਸਟਲ ਨਿਕਲਦਾ ਹੈ। ਪਿਸਟਲ ਬਾਰੇ ਜਦੋਂ ਪੁਲਿਸ ਇਸ ਨੂੰ ਪੁੱਛਦੀ ਹੈ ਤਾਂ ਇਹ ਕਹਿੰਦਾ ਹੈ ਕਿ ਮੈਨੂੰ ਕੋਈ 5 ਸਾਲ ਪਹਿਲਾਂ ਦੇ ਗਿਆ ਸੀ, ਮੈਂ ਉਸ ਨੂੰ ਨਹੀਂ ਜਾਣਦਾ, ਮੈਨੂੰ ਨਹੀਂ ਪਤਾ ਉਹ ਕੌਣ ਹੈ। ਤੇ ਫਿਰ ਪੁਲਿਸ ਜਦੋਂ ਇਸ ਤੋਂ ਉਸ ਔਰਤ ਬਾਰੇ ਪੁੱਛਦੀ ਹੈ, ਇਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਇਸ ਨੂੰ ਪੁਲਿਸ ਦੇ ਸਵਾਲਾਂ ਦੇ ਜਵਾਬ ਨਹੀਂ ਆਉਂਦੇ ਤੇ ਆਖਰ ਇਹ ਟੁੱਟ ਜਾਂਦਾ ਹੈ। ਟੁੱਟਣ ਤੋਂ ਬਾਅਦ ਸਾਰਾ ਰਾਜ ਪੁਲਿਸ ਦੇ ਸਾਹਮਣੇ ਰੱਖਦਾ ਹੈ। ਇਹ ਰਾਜ ਸੁਣ ਕੇ ਸਭ ਹੈਰਾਨ ਸੀ ਕਿ ਇੱਕ ਪੁਜਾਰੀ ਐਡਾ ਵੱਡਾ ਕਾਂਡ ਕਿਵੇਂ ਕਰ ਸਕਦਾ ਹੈ। ਪੁਲਿਸ ਨੇ ਦੂਸਰੇ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ। ਜੋ ਆਦਮੀ ਪੁਜਾਰੀ ਨੂੰ ਪਿਸਟਲ ਦੇ ਕੇ ਗਿਆ ਸੀ, ਉਸ ਬਾਰੇ ਵੀ ਪੁਲਿਸ ਛਾਣਬੀਣ ਕਰ ਰਹੀ ਹੈ। ਮੈਂ ਅਕਸਰ ਹੀ ਕਹਿੰਦਾ ਹੁੰਦਾ ਕਿ ਬੰਦਾ ਗੁੱਸੇ ਦੇ ਵਿੱਚ ਕੋਈ ਐਦਾਂ ਦਾ ਕੰਮ ਕਰ ਬੈਠਦਾ ਹੈ ਜਿਸ ਨਾਲ ਫਿਰ ਸਾਰੀ ਜ਼ਿੰਦਗੀ ਉਸ ਨੂੰ ਪਛਤਾਉਣਾ ਪੈਂਦਾ ਹੈ। ਜਿਵੇਂ ਗੁੱਸੇ ਦੇ ਵਿੱਚ ਪੁਜਾਰੀ ਤੋਂ ਉਸ ਔਰਤ ਦਾ ਗਲ ਦੱਬਿਆ ਗਿਆ ਤੇ ਉਸ ਦੀ ਮੌਤ ਹੋ ਗਈ। ਪਰ ਹੁਣ ਪੁਜਾਰੀ ਦੇ ਕੋਲ ਪਛਤਾਉਣ ਤੋਂ ਬਗੈਰ ਹੋਰ ਕੋਈ ਵੀ ਚਾਰਾ ਨਹੀਂ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਵੀਡੀਓ ਬੜੀ ਅੱਛੀ ਲੱਗੀ ਹੋਊ। ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।